ਦਿੱਲੀ ਦੀਆਂ ਬਰੂਹਾਂ ਤੇ ਮੁੜ ਤੋਂ ਵੱਡੇ ਪੱਧਰ ਦੇ ਉੱਤੇ ਅੰਦੋਲਨ ਕਰਨ ਲਈ ਅਤੇ ਟੈਂਟ ਲਗਾ ਕੇ ਪੱਕੇ ਮੋਰਚੇ ਕਰਨ ਲਈ ਕਿਸਾਨਾਂ ਨੇ ਕਮਰ ਕੱਸ ਲਈ, ਜਿਸ ਦੇ ਮੱਦੇਨਜ਼ਰ ਮੁੜ ਤੋਂ ਹਰ ਵਰਗ ਕਿਸਾਨਾਂ ਨੂੰ ਭਰਵਾਂ ਸਾਥ ਦੇ ਰਿਹਾ ਹੈ। ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਅਜਿਹਾ ਕਿਸਾਨ ਜਿਹੜਾ ਕਿ ਸਰੀਰਕ ਤੌਰ ਤੇ ਅਪਾਹਿਜ ਹੈ, ਪਰ ਉਸ ਦੀ ਸੋਚ ਅਪਾਹਿਜ ਨਹੀਂ। ਉਹ ਕਹਿੰਦਾ ਹੈ, ਕਹਿੰਦਾ ਮੈਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਵਾਂਗਾ, ਬੇਸ਼ੱਕ ਮੇਰੇ ਇੱਕ ਲੱਤ ਨਹੀਂ। ਇਸ ਕਿਸਾਨ ਦੇ ਹੌਸਲੇ ਨੂੰ ਦੇਖ ਕੇ ਚਾਰੇ ਪਾਸੇ ਇਸ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ। ਆਖਿਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਨੇ ਕੀ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਕੀ ਨਾਂ ਕੀ ਬਾਈ ਜੀ?
ਮੇਰਾ ਨਾਮ ਇਕਬਾਲ ਸਿੰਘ, ਪਿੰਡ ਸੂਰੇ ਵਾਲਾ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ ਅੱਜ?
ਅਸੀਂ ਸੰਘਰਸ਼ ਲਈ ਚੱਲੇ ਹਾਂ। ਪਹਿਲਾਂ ਵੀ ਛੇ ਮਹੀਨੇ ਮੈਂ ਲਾ ਕੇ ਆਇਆ ਤੇ ਹੁਣ ਵੀ ਚੱਲੇ ਆ। ਘਰਦਿਆਂ ਨੂੰ ਕਹਿ ਕੇ ਆਇਆ ਵੀ ਜਿੰਨਾ ਚਿਰ ਅਸੀਂ ਜੰਗ ਨਹੀਂ ਜਿੱਤ ਕੇ ਆਉਂਦੇ, ਮੰਗਾਂ ਮਨਵਾ ਕੇ ਨਹੀਂ ਆਉਂਦੇ, ਉਨਾ ਚਿਰ ਮੈਂ ਵਾਪਸ ਨਹੀਂ ਆਉਂਗਾ।
ਬਾਈ ਜੀ, ਇੱਕ ਲੱਤ ਤੋਂ ਵੀ ਅਪਾਹਜ ਹੋ ਜਾਣਾ।
ਲੱਤ ਭਾਵੇਂ ਮੇਰੇ ਕੋਲ ਇੱਕ ਆ, ਪਰ ਮੈਂ ਮੈਂ ਸੰਘਰਸ਼ ਲਈ ਮੈਂ ਲਈ ਕੋਈ ਦਿੱਲੀ ਮੇਰੇ ਲਈ ਕੋਈ ਦੂਰ ਨਹੀਂ, ਪਰ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਮੈਂ ਉੱਥੋਂ ਵਾਪਸ ਨਹੀਂ ਆਵਾਂਗਾ।
ਪਰਿਵਾਰ ਚ ਕਿੰਨੇ ਕੁ ਜੀ ਹੈ ਬਾਈ ਜੀ?
ਚਾਰ ਭਰਾ ਜੀ, ਦੋ ਭਰਾ ਜੀ, ਇੱਕ ਭੈਣ ਹੈ।
ਜੀ, ਉਹਨਾਂ ਨੂੰ ਕੀ ਕਹਿ ਕੇ ਗਏ ਹੋ?
ਮੈਂ ਵੀ ਹੁਣ ਵਾਪਸ ਨਹੀਂ ਆਉਂਗਾ। ਪਹਿਲਾਂ ਜਿੰਨਾ ਚਿਰ ਮੰਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੈਂ ਦਿੱਲੀੋਂ ਨਹੀਂ ਆਵਾਂਗਾ ਵਾਪਸ। ਅਸੀਂ ਸੰਘਰਸ਼ ਲਈ ਚੱਲੇ ਹਾਂ। ਪਹਿਲਾਂ ਵੀ ਛੇ ਮਹੀਨੇ ਮੈਂ ਲਾ ਕੇ ਆਇਆ ਤੇ ਹੁਣ ਵੀ ਚੱਲੇ ਆ। ਘਰਦਿਆਂ ਨੂੰ ਕਹਿ ਕੇ ਆਇਆ ਵੀ ਜਿੰਨਾ ਚਿਰ ਅਸੀਂ ਜੰਗ ਨਹੀਂ ਜਿੱਤ ਕੇ ਆਉਂਦੇ, ਮੰਗਾਂ ਮਨਵਾ ਕੇ ਨਹੀਂ ਆਉਂਦੇ, ਉਨਾ ਚਿਰ ਮੈਂ ਵਾਪਸ ਨਹੀਂ ਆਉਂਗਾ।
ਬਾਈ ਜੀ, ਇੱਕ ਲੱਤ ਤੋਂ ਵੀ ਅਪਾਹਜ ਹੋ ਜਾਣਾ।
ਲੱਤ ਭਾਵੇਂ ਮੇਰੇ ਕੋਲ ਇੱਕ ਆ, ਪਰ ਮੈਂ ਮੈਂ ਸੰਘਰਸ਼ ਲਈ ਮੈਂ ਲਈ ਕੋਈ ਦਿੱਲੀ ਮੇਰੇ ਲਈ ਕੋਈ ਦੂਰ ਨਹੀਂ, ਪਰ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਮੈਂ ਉੱਥੋਂ ਵਾਪਸ ਨਹੀਂ ਆਵਾਂਗਾ।
ਪਰਿਵਾਰ ਚ ਕਿੰਨੇ ਕੁ ਜੀ ਹੈ ਬਾਈ ਜੀ?
ਚਾਰ ਭਰਾ ਜੀ, ਦੋ ਭਰਾ ਜੀ, ਇੱਕ ਭੈਣ ਹੈ।
ਜੀ, ਉਹਨਾਂ ਨੂੰ ਕੀ ਕਹਿ ਕੇ ਗਏ ਹੋ?
ਮੈਂ ਵੀ ਹੁਣ ਵਾਪਸ ਨਹੀਂ ਆਉਂਗਾ। ਪਹਿਲਾਂ ਜਿੰਨਾ ਚਿਰ ਮੰਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਮੈਂ ਦਿੱਲੀੋਂ ਨਹੀਂ ਆਵਾਂਗਾ ਵਾਪਸ।
ਸੋ ਦੱਸ ਦਈਏ ਕਿ ਕਿਸਾਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਕੇਂਦਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਅਸੀਂ ਮੁੜ ਤੋਂ ਦਿੱਲੀ ਦੇ ਵਿੱਚ ਦੂਜਾ ਵੱਡਾ ਅੰਦੋਲਨ ਕਰਾਂਗੇ, ਜਿਸ ਨੂੰ ਲੈ ਕੇ ਕਾਫਲੇ ਬੰਨ੍ਹ ਬੰਨ੍ਹ ਕੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਛੇ ਛੇ ਮਹੀਨਿਆਂ ਦਾ ਰਾਸ਼ਨ ਵੀ ਨਾਲ ਲੈ ਕੇ ਦਿੱਲੀ ਵੱਲ ਕੂਚ ਕਰ ਦਿੱਤਾ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।